ਤੇ ਦੋਸਤੋ, ਅਸੀਂ ਢਕੌਲੀ ਏਰੀਆ 'ਚ ਹੀ ਖੜੇ ਹਾਂ, ਜਿੱਥੇ ਹਰ ਜਗ੍ਹਾ ਕਦਮ ਕਦਮ ਤੇ ਹਰ ਪਾਰਟੀ ਨੇ ਆਪਣੇ ਆਪਣੇ ਬੂਥ ਲਗਾਏ ਹੋਏ ਨੇ। ਤੇ ਇੱਥੇ ਫਿਰ ਇੱਕ ਜਗ੍ਹਾ ਬੀਜੇਪੀ ਵਾਲਿਆਂ ਦਾ ਬੂਥ ਲੱਗਿਆ ਹੋਇਆ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਬੀਜੇਪੀ ਨੂੰ ਇਸ ਵਾਰ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੈ, ਕਿਉਂਕਿ ਜੋ ਵੀ ਕਿਸਾਨਾਂ ਦਾ ਵਿਰੋਧ ਸੀਗਾ, ਉਹਦੇ ਬਾਵਜੂਦ ਇਸ ਵਾਰ ਬੂਥ ਲੱਗੇ ਹੋਏ ਨੇ ਤੇ ਹੌਸਲੇ ਬੁਲੰਦ ਨੇ। ਹਾਂਜੀ ਮੈਡਮ, ਕੀ ਰਿਸਪੌਂਸ ਹੈ ਜੀ ਬੀਜੇਪੀ ਦਾ?
ਬੀਜੇਪੀ ਦਾ ਬਹੁਤ ਅੱਛਾ ਰਿਸਪੌਂਸ ਆ ਰਿਹਾ ਹੈ ਜੀ। ਸਾਨੂੰ ਉਮੀਦ ਹੈ ਪੂਰੀ ਕਿ 90% ਬੀਜੇਪੀ ਹੀ ਆਏਗੀ।
ਲੱਗਦਾ ਜੀ ਇਸ ਵਾਰ ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਦੀ ਸੀਟ ਤੋਂ ਜਿੱਤਣਗੇ?
ਹਾਂਜੀ ਹਾਂਜੀ, ਬਿਲਕੁਲ ਜਿੱਤਣਗੇ, ਸਾਡਾ ਪੂਰਾ ਸਮਰਥਨ ਹੈ ਉਹਨਾਂ ਨੂੰ।
ਤੇ ਦੋਸਤੋ, ਇਹ ਬੀਜੇਪੀ ਦੇ ਬੂਥ ਤੇ ਅਸੀਂ ਸੀਗੇ ਤੇ ਇਹਨਾਂ ਦਾ ਵੀ ਪੋਜ਼ਿਟਿਵਨੈਸ ਇਹੀ ਹੈਗੀ ਹੈ ਕਿ ਮਹਾਰਾਣੀ ਪ੍ਰਨੀਤ ਕੌਰ ਜਿਹੜੇ ਨੇ, ਉਹ ਇਸ ਵਾਰ ਮੈਂਬਰ ਆਫ ਪਾਰਲੀਮੈਂਟ ਬੀਜੇਪੀ the seat ਤੋਂ ਬਣਨਗੇ। ਤੇ ਅੱਗੇ ਗੱਲ ਕਰਦੇ ਹਾਂ ਜੀ, ਅਗਲੇ ਬੂਥ ਤੇ ਚੱਲਦੇ ਹਾਂ। ਅਗਲਾ ਬੂਥ ਹੈਗਾ ਅਕਾਲੀ ਦਲ ਦਾ ਤੇ ਉੱਥੇ ਵੀ ਗੱਲ ਕਰਾਂਗੇ ਤੇ ਪਤਾ ਕਰਾਂਗੇ ਕਿ ਉਹਨਾਂ ਦੇ ਅਕਾਲੀ ਦਲ ਦਾ ਕੀ ਰਿਸਪੌਂਸ ਹੈ। ਇਹ ਬੂਥ ਜਿਹੜੇ ਲੱਗੇ ਹੋਏ ਨੇ ਜੀ, ਇਹ ਸਾਰੇ ਢਕੌਲੀ 'ਚ ਲੱਗੇ ਹੋਏ ਨੇ ਔਰ ਨਾਲ ਹੀ VOTING centre ਹੈਗਾ ਜਿੱਥੇ ਸਾਰੇ ਬੂਥ ਲੱਗੇ ਹੋਏ ਨੇ। ਤੇ ਹੁਣ ਅਸੀਂ ਪਹੁੰਚ ਗਏ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਬੂਥ ਤੇ ਜੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਬਈ ਕੀ ਰਿਸਪੌਂਸ ਹੈਗਾ ਜੀ। ਹਾਂਜੀ ਭਾਜੀ, ਕੀ?
ਵਧੀਆ ਰਿਸਪੌਂਸ ਹੈ ਜੀ, ਬਹੁਤ ਵਧੀਆ।
ਲੱਗਦਾ ਜੀ ਸ਼ਰਮਾ ਸਾਹਿਬ ਕੱਢ?
ਹਾਂਜੀ ਹਾਂਜੀ ਹਾਂਜੀ।
7 ਸਾਲ ਸੱਤਾ ਤੋਂ ਦੂਰ ਰਹੇ ਨੇ ਤੇ ਉਸ ਦੇ ਬਾਵਜੂਦ ਹੁਣ ਕਮਬੈਕ ਕਰਦੇ ਪਏ ਨੇ 7 ਸਾਲ ਬਾਅਦ। 5 ਸਾਲ ਪਹਿਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਤੇ 2.5 ਸਾਲ ਹੁਣ ਭਗਵੰਤ ਮਾਨ ਦੀ ਸਰਕਾਰ, ਤੇ 7 ਸਾਲ ਉਹ ਬਾਹਰ ਰਹੇ ਨੇ ਸਿਆਸਤ ਤੋਂ, ਤੇ ਕੀ ਲੱਗਦਾ ਉਸ ਤੋਂ ਬਾਵਜੂਦ?
ਨਹੀਂ, ਆਪਣੀ ਸੀਟ ਕਲੀਅਰ ਹੈ ਵੈਸੇ ਤਾਂ।
ਨਹੀਂ, 7 ਸਾਲ ਉਹ ਜਨਤਾ ਨਾਲ ਵਿਚਰੇ ਵੀ ਨਹੀਂ ਜੀ, ਤੇ ਫਿਰ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਸੀਟ ਕਲੀਅਰ ਹੋਊਗੀ ਇਹ?
ਕੰਮ ਕਰੇ ਆ ਲੋਕਾਂ ਦੇ, ਸਾਰਿਆਂ ਨੂੰ ਲੋਕ ਯਾਦ ਕਰ ਰਹੇ ਉਹਨਾਂ ਨੂੰ ਬਹੁਤ।
ਜ਼ੀਰਕਪੁਰ ਜੀ ਸੜਕਾਂ, ਡਰੇਨਾਂ ਔਰ ਜਿਹੜੀ ਇਲੀਗਲ ਕੰਸਟਰਕਸ਼ਨ ਹੈ, ਜਿਹੜਾ ਅਨਪਲੈਨਡ ਜ਼ੀਰਕਪੁਰ ਹੋਇਆ, ਉਹ ਅਕਾਲੀ ਦਲ ਦੇ ਟਾਈਮ ਹੀ ਹੋਇਆ। ਉਹਦੇ ਬਾਰੇ ਕੀ ਕਹੋਗੇ, ਜਿਹੜਾ ਅੱਜ ਬੁਰਾ ਹਾਲ ਹੈ ਟ੍ਰੈਫਿਕ ਦਾ, ਫਾਟਕ ਇਹ ਅੱਜ ਤੱਕ ਨਹੀਂ ਬਣਿਆ ਜੀ, ਜਿੱਥੇ ਐਂਬੂਲੈਂਸ ਫਸੀ ਰਹਿੰਦੀ ਹੈ ਜੀ?
ਬਸ ਉਹ ਹੁਣ ਉਹਨਾਂ ਨੇ ਕਿਹਾ ਸ਼ਰਮਾ ਜੀ ਨੇ, ਬਣਦੇ ਸੰਦਾਰ ਇਹ ਕੰਮ ਕਰੂੰਗੇ ਪਹਿਲੇ ਹੀ ਪਹਿਲ ਦੇ ਆਧਾਰ ਤੇ।
ਚੋਣਾਂ 'ਚ ਵੀ ਜੀ ਵਾਅਦਾ ਸੀਗਾ ਜੀ ਇਹ ਫਾਟਕ ਦਾ ਜੀ।
ਹਾਂਜੀ, ਇਹ ਸੈਂਟਰ ਦਾ ਵੀ ਹੁੰਦਾ ਨਾ ਸਿਸਟਮ ਜਾਂ ਉਹਨਾਂ ਦਾ, ਉਹ ਕਹਿ ਰਹੇ ਉੱਥੇ ਜਾ ਕੇ ਆਪਣਾ ਜਦੋਂ ਆਪਣਾ ਐਮਪੀ ਬਣ ਗਏ ਤਾਂ ਆਪਣਾ ਪਹਿਲ ਦੇ ਆਧਾਰ ਤੇ ਕਰਾ ਦੇਂਗੇ।
ਅਕਾਲੀ ਦਲ ਦੇ ਬੂਥ ਤੋਂ ਜੀ ਇਹ ਕਹਿਣਾ ਹੈ ਜੀ, ਜਿਹੜੀ ਸਭ ਤੋਂ ਵੱਡੀ ਢਕੌਲੀ ਦੀ ਮਾਰ ਹੈ, ਇਹ ਫਾਟਕ ਹੈ, ਰੇਲਵੇ ਫਾਟਕ, ਜਿਹੜਾ ਹਰ ਇਲੈਕਸ਼ਨਾਂ 'ਚ ਇੱਕ ਬੜਾ ਵਧੀਆ ਮੁੱਦਾ ਬਣਾਇਆ ਜਾਂਦਾ ਹੈ, ਜਿਹਦੇ ਨਾਮ ਤੇ ਵੋਟ ਮੰਗੇ ਜਾਂਦੇ ਨੇ। ਹਰ ਪਾਰਟੀ ਮੰਗਦੀ ਹੈ, ਕੋਈ ਇੱਕ ਪਾਰਟੀ ਨਹੀਂ, ਹਰ ਪਾਰਟੀ ਮੰਗਦੀ ਹੈ। ਤੇ ਦੇਖਣ ਵਾਲਾ ਇਹ ਹੋਏਗਾ ਕਿ ਅੱਗੇ ਆਉਣ ਵਾਲੇ ਸਮੇਂ 'ਚ ਕਿ ਇਹ ਫਾਟਕ ਹਾਲੀ ਵੀ ਬਣੇਗਾ ਕਿ ਸਿਰਫ ਗੱਲਾਂ ਔਰ ਕਾਗਜ਼ਾਂ 'ਚ ਹੀ ਇਹ ਫਾਟਕ ਰਹਿ ਜਾਏਗਾ। ਆਓ ਗੱਲ ਕਰਦੇ ਹਾਂ, ਅਗਲੇ ਬੂਥ ਤੇ ਚੱਲਦੇ ਹਾਂ ਤੇ ਅਗਲੇ ਬੂਥ ਤੇ ਦੇਖਦੇ ਹਾਂ ਕੀ ਗੱਲਬਾਤ ਹੁੰਦੀ ਹੈ। ਤੇ ਦੋਸਤੋ, ਹੁਣ ਅਸੀਂ ਆ ਗਏ ਹਾਂ ਕਾਂਗਰਸ ਦੇ ਬੂਥ ਤੇ ਢਕੌਲੀ 'ਚ ਜੋ ਲੱਗਿਆ ਹੋਇਆ ਹੈ। ਅੱਜ ਵੋਟਾਂ ਪੈਂਦੀਆਂ ਪਈਆਂ ਨੇ ਤੇ ਕਾਂਗਰਸ ਦੇ ਬੂਥ ਤੇ ਕਾਂਗਰਸ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ ਕਿ ਡਾਕਟਰ ਗਾਂਧੀ ਦਾ ਕੀ ਰਿਸਪੌਂਸ ਹੈਗਾ ਹੈ ਜ਼ੀਰਕਪੁਰ ਏਰੀਆ 'ਚ ਜੀ।
ਵੋਟਰ ਕਾਰਡ ਦਿਓ ਜੀ।
ਹਾਂਜੀ ਸਰ, ਬੂਥ ਲਗਾ ਕੇ ਬੈਠੇ ਹੋ, ਅੱਜ ਵੋਟਾਂ ਪੈ ਰਹੀਆਂ ਨੇ।
ਹਾਂਜੀ ਸਰ।
ਕੀ ਲੱਗਦਾ ਡਾਕਟਰ ਗਾਂਧੀ ਦਾ ਕੀ ਰਿਸਪੌਂਸ ਮਿਲੇਗਾ?
ਸਰ, ਰਿਸਪੌਂਸ ਤਾਂ ਪੂਰਾ ਮਿਲ ਰਿਹਾ ਹੁਣ ਤੱਕ, ਜਿਹੜੀ ਆਪਾਂ ਬੂਥ ਤੇ ਬੈਠੇ ਆ ਤੇ ਸਾਡੇ ਕੋਲ ਆ ਰਹੇ ਨੇ ਸਾਰੇ, ਤੇ ਲੱਗ ਰਿਹਾ ਵੀ ਜ਼ੋਰ ਐਤਕੀ ਹੈਗਾ ਤੇ ਕਰਨਗੇ ਵੀ ਜੀ।
ਅੱਛਾ, ਤੁਸੀਂ ਕਹਿੰਦੇ ਹੋ ਕਿ ਜ਼ੋਰ ਹੈਗਾ ਹੈ, ਕਰਨਗੇ, ਪਰ ਡਾਕਟਰ ਗਾਂਧੀ ਦਾ ਕੋਈ ਵੀ ਦੌਰਾ ਆਪਣੇ ਢਕੌਲੀ ਇੱਧਰ ਜ਼ੀਰਕਪੁਰ ਇਲਾਕੇ 'ਚ ਵੱਡਾ ਕੋਈ ਹੋਇਆ ਹੀ ਨਹੀਂ, ਉਹਦੇ ਬਾਰੇ ਕੀ ਕਹੋਗੇ?
ਬਸ ਜੀ, ਉਹਦੇ ਬਾਰੇ ਤਾਂ ਕੁਝ ਨਹੀਂ, ਵੀ ਇਹ ਹੈਗਾ ਵੀ ਸਾਨੂੰ ਐਤਕੀ ਜ਼ੋਰ ਅਸੀਂ ਪੂਰਾ ਲਾ ਰਿਹਾ ਤੇ ਐਤਕੀ ਜਿਤਾ ਕੇ ਹੀ ਛੱਡਾਂਗੇ।
ਨਹੀਂ, ਤੁਹਾਡਾ ਜ਼ੋਰ ਤਾਂ ਲੱਗ ਰਿਹਾ, ਪਰ ਡਾਕਟਰ ਗਾਂਧੀ ਨੇ ਜ਼ੋਰ ਇੱਧਰ ਲਗਾਇਆ ਨਹੀਂ, ਕਿਉਂਕਿ ਫਿਰ ਇੱਧਰ ਤਾਂ ਢਕੌਲੀ ਵੱਲ ਤਾਂ ਉਹ ਆਏ ਵੀ ਨਹੀਂ।
ਨਹੀਂ, ਆਏ ਸੀਗੇ, ਪਹਿਲੇ ਆ ਕੇ ਗਏ ਆ। ਪੀਰ ਮਛਾਲੇ ਸਾਈਡ ਮੀਟਿੰਗ ਹੋਈ ਸੀਗੀ, ਉਸ ਟਾਈਮ ਆ ਕੇ ਗਏ ਸੀਗੇ।
ਡਾਕਟਰ ਗਾਂਧੀ ਜੀ ਸਿਰਫ ਪੀਰ ਮਚੱਲੇ ਆਏ ਸੀਗੇ, ਢਕੌਲੀ ਇਧਰਲੀ ਸਾਈਡ ਨਹੀਂ ਆਏ ਸੀਗੇ। ਕੋਈ ਵੀ ਉਮੀਦਵਾਰ ਜਿਹੜਾ ਇਸ ਵਾਰ ਕੋਈ ਵੀ ਉਮੀਦਵਾਰ ਜਿਹੜਾ ਹੈਗਾ ਜੀ, ਉਹ ਢਕੌਲੀ ਏਰੀਆ 'ਚ ਨਹੀਂ ਆਏ। ਇਹ ਇਕੱਲੇ ਡਾਕਟਰ ਗਾਂਧੀ ਨਹੀਂ, ਚਾਹੇ ਐਨਕੇ ਸ਼ਰਮਾ ਹੋਣ, ਚਾਹੇ ਉਹ ਆਮ ਆਦਮੀ ਪਾਰਟੀ ਡਾਕਟਰ ਬਲਬੀਰ ਹੋਣ, ਕੋਈ ਵੀ ਹੋਵੇ, ਢਕੌਲੀ ਇਸ ਏਰੀਏ 'ਚ ਕੋਈ ਨਹੀਂ ਆਇਆ, ਕਿਉਂਕਿ ਇੱਥੇ ਇੱਕ ਫਾਟਕ ਦੀ ਮਾਰ ਕਰਕੇ ਕੋਈ ਵੜਦਾ ਨਹੀਂ ਹੈ।